ਹਮਸਫਰ ਸ਼ਬਦ ਬਹੁਤ ਹੀ ਸੁੰਦਰ ਸ਼ਬਦ ਹੈ। ਇਹ ਉਹ ਇਨਸਾਨ ਹੁੰਦਾ ਹੈ ਜਿਸ ਨਾਲ ਸਾਡੀ ਜ਼ਿੰਦਗੀ ਬਦਲ ਜਾਂਦੀ ਹੈ। ਜੇਕਰ ਹਮਸਫਰ ਚੰਗਾ ਮਿਲ ਜਾਵੇ ਤਾਂ ਜ਼ਿੰਦਗੀ ਖੂਬਸੂਰਤ ਬਣ ਜਾਂਦੀ, ਜੇਕਰ ਮਾੜਾ ਮਿਲ ਜਾਵੇ ਤਾਂ ਜ਼ਿੰਦਗੀ ਨਰਕ ਬਣ ਜਾਂਦੀ ਹੈ। ਇੱਕ ਕੁੜੀ ਦੀ ਜ਼ਿੰਦਗੀ ਹਮਸਫਰ ਬਹੁਤ ਹੀ ਅਹਿਮ ਸ਼ਬਦ ਹੁੰਦਾ ਹੈ, ਕਿਉਂਕਿ ਇੱਕ ਕੁੜੀ ਲਈ ਉਸ ਦੀਆਂ ਰੀਝਾਂ ਸਿਰਫ ਉਸ ਦਾ ਪਿਓ ਹੀ ਪੂਰਾ ਕਰ ਸਕਦਾ ਹੈ। ਇਹ ਗੱਲ ਉਸਦੇ ਜ਼ਿਹਨ ਵਿੱਚ ਪਈ ਹੁੰਦੀ ਹੈ। ਪਰ ਇੱਕ ਗੱਲ ਇਹ ਵੀ ਸੱਚ ਹੈ ਕਿ ਕਦੇ-ਕਦੇ ਸਾਰੀਆਂ ਰੀਝਾਂ ਇੱਕ ਹਮਸਫਰ ਵੀ ਪੂਰੀਆਂ ਕਰ ਸਕਦਾ ਹੈ। ਇਹ ਕਹਾਣੀ ਇੱਕ ਕੁੜੀ ਜਿਸ ਦਾ ਨਾਮ ਬਬੀਤਾ ਹੈ, ਉਸ ਦੀਆਂ ਤਿੰਨ ਭੈਣਾਂ ਤੇ ਇੱਕ ਭਰਾ। ਬਬੀਤਾ ਤਿੰਨਾਂ ਭੈਣਾਂ ਵਿੱਚੋਂ ਵਿਚਕਾਰਲੀ ਸੀ। ਬਬੀਤਾ ਦੀ ਵੱਡੀ ਭੈਣ ਇਹ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ ਤੇ ਛੋਟੀ ਭੈਣ ਹਜੇ ਸਕੂਲ ਜਾਂਦੀ ਸੀ। ਬਬੀਤਾ ਦਾ ਭਰਾ ਵਿਹਲਾ ਤੇ ਨਿਕੰਮਾ ਘਰੇ ਰਹਿੰਦਾ ਸੀ। ਬਬੀਤਾ ਦੇ ਮਾਂ-ਪਿਓ ਵੀ ਠੀਕ ਨਹੀਂ ਰਹਿੰਦੇ ਸਨ, ਪਰ ਫਿਰ ਵੀ ਉਹਨਾਂ ਦਾ ਪਿਓ ਉਹਨਾਂ ਦੀਆਂ ਸਾਰੀਆਂ ਰੀਝਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦਾ ਸੀ। ਬਬੀਤਾ ਦੇ ਘਰ ਦਾ ਗੁਜ਼ਾਰਾ ਉਸਦੀ ਵੱਡੀ ਭੈਣ ਲੋਕਾਂ ਦੇ ਸੂਟ ਸਿਲਾਈ ਕਰਕੇ ਕਰ ਸਕਦੀ ਸੀ। ਬਬੀਤਾ ਦਾ ਭਰਾ ਵਿਹਲਾ ਤੇ ਨਿਕੰਮਾ ਹੋਣ ਕਰਕੇ ਬਬੀਤਾ ਦੇ ਮਾਂ-ਪਿਓ ਨੇ ਉਸ ਦਾ ਵਿਆਹ ਕਰ ਦਿੱਤਾ। ਬਬੀਤਾ ਦੇ ਮਾਂ-ਪਿਓ ਨੇ ਸੋਚਿਆ ਕਿ ਵਿਆਹ ਤੋਂ ਬਾਅਦ ਜੇ ਸੁਧਰ ਜਾਊਗਾ ਤੇ ਆਪਣੀਆਂ ਜ਼ਿੰਮੇਵਾਰੀਆਂ ਸਮਝੂਗਾ, ਪਰ ਅਫਸੋਸ ਉਸਦੇ ਉਲਟ ਹੋਇਆ। ਜਿਸ ਕੁੜੀ ਬਬੀਤਾ ਦੇ ਭਰਾ ਨਾਲ ਵਿਆਹ ਹੋਇਆ, ਉਹ ਕੁੜੀ ਬਹੁਤ ਚਲਾਕ ਨਿਕਲੀ। ਉਹ ਬਬੀਤਾ ਦੇ ਭਰਾ ਨੂੰ ਭਰਮਾ ਕੇ ਆਪਣੇ ਨਾਲ ਆਪਣੇ ਪੇਕੇ ਘਰ ਲੈ ਗਈ। ਉੱਥੇ ਸਦਾ ਲਈ ਰਹਿਣ ਚਲੇ ਗਏ। ਇੱਧਰ ਬਬੀਤਾ ਦੇ ਮਾਂ-ਪਿਓ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਸੀ। ਬਬੀਤਾ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਕੀ ਕੀਤਾ ਜਾਵੇ, ਕਿਵੇਂ ਆਪਣੇ ਮਾਂ-ਪਿਓ ਨੂੰ ਖੁਸ਼ ਰੱਖਿਆ ਜਾਵੇ। ਕੁਝ ਸਮੇਂ ਬੀਤਣ ਤੋਂ ਬਾਅਦ ਬਬੀਤਾ ਦੀ ਵੱਡੀ ਭੈਣ ਦਾ ਵਿਆਹ ਹੋ ਗਿਆ। ਹੁਣ ਸਾਰੀ ਜ਼ਿੰਮੇਵਾਰੀ ਬਬੀਤਾ ਦੇ ਸਿਰ ਤੇ ਪੈ ਗਈ ਸੀ। ਬਬੀਤਾ ਅਜੇ ਕਾਲਜ ਦੀ ਪੜ੍ਹਾਈ ਕਰਦੀ ਸੀ, ਪਰ ਉਸ ਨੂੰ ਆਪਣੀ ਪੜ੍ਹਾਈ ਅੱਧ ਵਿਚਕਾਰ ਛੱਡਣੀ ਪਈ। ਕਾਲਜ ਛੱਡਣ ਤੋਂ ਬਾਅਦ ਬਬੀਤਾ ਪਿੰਡ ਵਿੱਚ ਸਕੂਲ ਪੜ੍ਹਾਉਣ ਜਾਣ ਲੱਗ ਪਈ, ਕਿਉਂਕਿ ਘਰ ਦਾ ਗੁਜ਼ਾਰਾ ਤੇ ਛੋਟੀ ਭੈਣ ਦਾ ਸਕੂਲ ਪੂਰਾ ਕਰਾਉਣਾ ਸੀ। ਕੁਝ ਸਮੇਂ ਬਾਅਦ ਬਬੀਤਾ ਦੇ ਲਈ ਰਿਸ਼ਤਾ ਆਉਂਦਾ। ਉਸਦੇ ਮਾਂ-ਪਿਓ ਉਸ ਨੂੰ ਵਿਆਹ ਕਰਨ ਨੂੰ ਕਹਿੰਦੇ, ਪਰੰਤੂ ਬਬੀਤਾ ਨੇ ਮਨਾ ਕਰ ਦਿੱਤਾ। ਬਬੀਤਾ ਕਹਿੰਦੀ, ਮਾਂ ਹਜੇ ਛੋਟੀ ਦਾ ਸਕੂਲ ਪੂਰਾ ਨਹੀਂ ਹੋਇਆ ਤੇ ਘਰ ਗੁਜ਼ਾਰਾ ਕਰਨ ਨੂੰ ਮੁਸ਼ਕਿਲ ਆ, ਇਸ ਹਾਲਤ 'ਚ ਵਿਆਹ ਹਜੇ ਨਹੀਂ। ਬਬੀਤਾ ਦੇ ਮਾਂ-ਪਿਓ ਨੇ ਵਾਰ-ਵਾਰ ਕਹਿਣ ਤੇ ਬਬੀਤਾ ਕਹਿੰਦੀ, ਚਲੋ ਠੀਕ ਆ, ਪਰ ਮੇਰੀ ਇੱਕ ਸ਼ਰਤ ਆ ਕਿ ਮੁੰਡੇ ਨਾਲ ਮੈਂ ਆਪ ਮਿਲ ਕੇ ਗੱਲ ਕਰਨੀ ਏ। ਬਬੀਤਾ ਦੇ ਮਾਂ-ਪਿਓ ਮੰਨ ਜਾਂਦੇ ਤੇ ਬਬੀਤਾ ਨੂੰ ਸਮੀਤ ਮਿਲ ਜਾ ਸਮੀਤ ਮਿਲਣ ਲਈ ਭੇਜ ਦਿੰਦੇ। ਸਮੀਤ ਜਿਸ ਦਾ ਨਾਂ ਬਬੀਤਾ ਦਾ ਵਿਆਹ ਹੋਣ ਲੱਗਾ। ਜਦੋਂ ਬਬੀਤਾ ਸਮੀਤ ਨੂੰ ਦੇਖਦੀ ਆ, ਉਸਦੀਆਂ ਅੱਖਾਂ ਦੇਖ ਕੇ ਉਸਦੀਆਂ ਅੱਖਾਂ ਵਿੱਚ ਗਵਾਚ ਜਾਂਦੀ, ਕਿਉਂ ਸਮੀਤ ਦੀਆਂ ਅੱਖਾਂ ਬਹੁਤ ਹੀ ਸੋਹਣੀਆਂ ਸੀ।
ਉਹ ਸਮੀਤ ਨੂੰ ਦੇਖ ਬਬੀਤਾ ਨੂੰ ਇੰਜ ਲੱਗਿਆ ਜਿੱਦਾਂ ਉਹ ਸਮੀਤ ਨੂੰ ਪਹਿਲਾਂ ਤੋਂ ਜਾਣਦੀ ਹੋਵੇ। ਬਬੀਤਾ ਚੁੱਪਚਾਪ ਸਮੀਤ ਵੱਲ ਦੇਖਦੀ ਪਈ। ਫਿਰ ਸਮੀਤ ਨੇ ਆਵਾਜ਼ ਦਿੱਤੀ, ਹੈਲੋ ਬਬੀਤਾ। ਸਮੀਤ ਨੇ ਹੈਲੋ ਬੋਲਣ ਤੇ ਬਬੀਤਾ ਸਮੀਤ ਦੇਖ ਮੁਸਕਰਾ ਕੇ ਬੈਠ ਜਾਂਦੀ। ਦੋਵਾਂ ਵਿੱਚ ਗੱਲ ਸ਼ੁਰੂ ਹੁੰਦੀ ਏ। ਬਬੀਤਾ ਸਮੀਤ ਨੂੰ ਆਪਣੀ ਜ਼ਿੰਦਗੀ ਦੀ ਸਾਰੀ ਕਹਾਣੀ ਦੱਸਦੀ ਏ ਕਿ ਕੀ ਹੋਇਆ, ਕਿਵੇਂ ਘਰ ਚੱਲਦਾ। ਸਮੀਤ ਬਬੀਤਾ ਦੀਆਂ ਸਾਰੀਆਂ ਗੱਲਾਂ ਸੁਣ ਕੇ ਮਨ ਭਰ ਲੈਂਦਾ ਤੇ ਬਬੀਤਾ ਨੂੰ ਭਰੋਸਾ ਦਿੰਦੇ ਹੋਏ ਕਹਿੰਦਾ, ਦੇਖੋ ਬਬੀਤਾ, ਮੈਨੂੰ ਨਹੀਂ ਪਤਾ ਤੁਸੀਂ ਆਪਣੀ ਜ਼ਿੰਦਗੀ 'ਚ ਕੀ ਖੋਇਆ ਤੇ ਕੀ ਪਿਆ, ਬਚਪਨ ਕਿਵੇਂ ਦਾ ਰਿਹਾ, ਮੈਨੂੰ ਕੁਝ ਨਹੀਂ ਪਤਾ, ਪਰ ਤੁਸੀਂ ਮੇਰੇ ਤੇ ਭਰੋਸਾ ਰੱਖੋ, ਮੈਂ ਤੁਹਾਨੂੰ ਆਪਣੀ ਜ਼ਿੰਦਗੀ 'ਚ ਕਦੇ ਕੋਈ ਸਮਝੌਤਾ ਨਹੀਂ ਕਰਨ ਦੇਵਾਂਗਾ। ਤੁਸੀਂ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਜਿੰਨਾ ਮੈਂ ਜਿੰਨਾ ਹੋ ਸਕਿਆ ਤੁਹਾਡੇ ਸੁਪਨੇ ਪੂਰੇ ਕਰਨ ਦੀ ਕੋਸ਼ਿਸ਼ ਕਰੂੰ। ਇਹ ਗੱਲ ਕਰਨ ਤੋਂ ਬਾਅਦ ਸਮੀਤ ਤੇ ਬਬੀਤਾ ਆਪਣੇ ਆਪਣੇ ਘਰ ਚਲੇ ਜਾਂਦੇ। ਬਬੀਤਾ ਘਰ ਜਾ ਕੇ ਆਪਣੇ ਮਾਂ-ਪਿਓ ਨੂੰ ਬੋਲਦੀ ਆ, ਮੈਨੂੰ ਰਿਸ਼ਤਾ ਪਸੰਦ ਹੈ। ਉਸਦੇ ਮਾਂ-ਪਿਓ ਬਹੁਤ ਖੁਸ਼ ਹੁੰਦੇ ਤੇ ਸਮੀਤ ਘਰ ਫੋਨ ਕਰਕੇ ਸਾਰੀ ਗੱਲ ਦੱਸਦੇ ਤੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਪੂਰੇ ਰੀਤੀ ਰਿਵਾਜਾਂ ਨਾਲ ਘਰੇ ਬਬੀਤਾ ਤੇ ਸਮੀਤ ਦਾ ਵਿਆਹ ਹੁੰਦਾ। ਵਿਆਹ ਤੋਂ ਬਾਅਦ ਸਮੀਤ ਤੇ ਬਬੀਤਾ ਬਹੁਤ ਖੁਸ਼ ਰਹਿੰਦੇ ਸਨ। ਸਮੀਤ ਬਬੀਤਾ ਬੱਚਿਆਂ ਵਾਂਗ ਖਿਆਲ ਰੱਖਦਾ ਤੇ ਉਸਦੀ ਹਰ ਇੱਕ ਰੀਝ ਪੂਰੀ ਕਰਦਾ। ਸਮੀਤ ਆਪਣੇ ਕੰਮ ਤੇ ਜਾਂਦਾ ਤੇ ਬਬੀਤਾ ਘਰੇ ਇਕੱਲੀ ਬੋਰ ਹੁੰਦੀ ਰਹਿੰਦੀ ਸੀ। ਸੁਖ ਸਮੀਤ ਕਾਰੋਬਾਰ ਪਹਿਲਾਂ ਬਹੁਤ ਸੀ। ਬਬੀਤਾ ਦੇ ਆਉਣ ਨਾਲ ਸਮੀਤ ਨੇ ਹੋਰ ਤਰੱਕੀ ਕਰ ਲਈ ਸੀ। ਇੱਕ ਦਿਨ ਸਮੀਤ ਕੰਮ ਤੋਂ ਜਲਦੀ ਆ ਜਾਂਦਾ, ਆ ਕੇ ਬਬੀਤਾ ਨੂੰ ਦੱਸਦਾ ਕਿ ਮੈਂ ਤੁਹਾਡੀ ਕਾਲਜ ਦੀ ਪੜ੍ਹਾਈ ਪੂਰੀ ਕਰਾਉਣ ਲਈ ਵਧੀਆ ਕਾਲਜ 'ਚ ਦਾਖਲਾ ਕਰਵਾ ਦਿੱਤਾ। ਪਹਿਲਾਂ ਬਬੀਤਾ ਰੋ ਪੈਂਦੀ, ਫਿਰ ਸਮੀਤ ਨੂੰ ਗਲ ਨਾਲ ਲਾ ਧੰਨਵਾਦ ਕਰਦੀ। ਅਗਲੇ ਦਿਨ ਤੋਂ ਬਬੀਤਾ ਆਪਣੇ ਕਾਲਜ ਜਾਣ ਲੱਗ ਪਈ ਤੇ ਸਮੀਤ ਆਪਣੇ ਕੰਮ 'ਚ। ਬਬੀਤਾ ਆਪਣੇ ਮਾਂ-ਪਿਓ ਬਾਰੇ, ਸਮੀਤ ਬਾਰੇ ਬਹੁਤ ਸੋਚਦੀ ਸੀ। ਜ਼ਿਆਦਾ ਸੋਚਣ ਨਾਲ ਬਬੀਤਾ ਬਿਮਾਰ ਰਹਿਣ ਲੱਗ ਪਈ ਸੀ, ਪਰ ਉਹ ਸਮੀਤ ਨੂੰ ਨਹੀਂ ਦੱਸਦੀ ਮੈਂ ਕਿੰਨੇ ਦਿਨਾਂ ਤੋਂ ਠੀਕ ਨਹੀਂ ਰਹਿ ਰਹੀ। ਥੋੜ੍ਹੀ ਬਹੁਤ ਦਵਾਈ ਖਾ ਕੇ ਠੀਕ ਹੋ ਗਈ, ਪਰ ਬਬੀਤਾ ਆਪਣੇ ਵੱਲ ਜ਼ਿਆਦਾ ਧਿਆਨ ਨਾ ਦਿੱਤਾ। ਕੁਝ ਸਮੇਂ ਬਾਅਦ ਬਬੀਤਾ ਦੀ ਪੜ੍ਹਾਈ ਪੂਰੀ ਹੋ ਜਾਂਦੀ ਤੇ ਬਬੀਤਾ ਸਰਕਾਰੀ ਅਧਿਆਪਕ ਲੱਗ ਜਾਂਦੀ। ਕੁਝ ਸਮੇਂ ਬਾਅਦ ਬਬੀਤਾ ਬੇਟੀ ਨੂੰ ਜਨਮ ਦਿੱਤਾ। ਆਪਣੇ ਬੱਚੇ ਨੂੰ ਦੇਖ ਕੇ ਬਬੀਤਾ ਤੇ ਸਮੀਤ ਬਹੁਤ ਖੁਸ਼ ਹੁੰਦੇ, ਪਰ ਅਫਸੋਸ ਖੁਸ਼ੀ ਜ਼ਿਆਦਾ ਸਮਾਂ ਨਹੀਂ ਰਹੀ। ਬੇਟੀ ਦੇ ਜਨਮ ਤੋਂ ਤਿੰਨ ਦਿਨ ਬਾਅਦ ਬਬੀਤਾ ਦੀ ਮੌਤ ਹੋ ਜਾਂਦੀ ਹੈ। ਸਮੀਤ ਦੇ ਪੈਰਾਂ ਨੀਚੋਂ ਜ਼ਮੀਨ ਖਿਸਕ ਜਾਂਦੀ। ਸਮੀਤ ਬਬੀਤਾ ਦੀ ਮੌਤ ਬਰਦਾਸ਼ਤ ਨਹੀਂ ਕਰ ਸਕਦਾ, ਪਰ ਸਮੀਤ ਆਪਣੀ ਨੰਨ੍ਹੀ ਬੇਟੀ ਵੱਲ ਵੇਖ ਕੇ ਆਪਣੀ ਬਬੀਤਾ ਦੀਆਂ ਗੱਲਾਂ ਯਾਦ, ਬਬੀਤਾ ਨੇ ਬੋਲਿਆ ਸੀ, ਆਪਾਂ ਆਪਣੀ ਬੇਟੀ ਦੀ ਹਰ ਇੱਕ ਰੀਝ ਪੂਰੀ ਕਰਨੀ ਏ, ਪੜ੍ਹਾ ਲਿਖਾ ਕੇ ਉਸ ਨੂੰ ਅਫਸਰ ਬਣਾਉਣਾ ਹੈ। ਸਮੀਤ ਆਪਣੀ ਬਬੀਤਾ ਦੇ ਸੁਪਨੇ ਪੂਰੇ ਕਰਨ ਲਈ ਆਪਣੀ ਬਬੀਤਾ ਦਾ ਦੁੱਖ ਅੰਦਰੋਂ ਅੰਦਰੀ ਪੀ ਜਾਂਦਾ ਤੇ ਆਪਣੀ ਬੇਟੀ ਨੂੰ ਚੁੱਕ ਕੇ ਮੁਸਕਰਾ ਜਾਂਦਾ। ਬਬੀਤਾ ਦੀ ਜ਼ਿੰਦਗੀ ਨੂੰ ਸਫਲ ਬਣਾਉਣ ਵਾਲਾ ਅੱਜ ਆਪ ਅਸਫਲ ਹੋ ਕੇ ਬੈਠ ਗਿਆ।